ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦਸ ਨਗ ਸੇਲ ਲਈ ਲੈ ਕੇ ਆਏ ਜੀ। ਵਿੱਚ ਤਾਂ ਬਈ ਦੋ ਗੱਬਣ ਵੱਛੀਆਂ ਨੇ, ਇੱਕ ਬਈ ਆ ਵਹਿੜ ਆ ਤਾਜੀ ਸੂਣ ਵਾਲੀ ਆ, ਥੋੜੇ ਦਿਨਾਂ ਦੀ ਕੱਚੀ ਆ, ਤੇ ਸੱਤ ਬਾਈ ਕੋਲੇ ਹੀਪਰ ਵੱਛੀਆਂ ਨੇ, ਟੌਪ ਕਲਾਸ ਵੱਛੀਆਂ ਨੇ ਬਈ। ਤੇ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਈ, ਨੇੜੇ ਪਿੰਡ ਆ ਜਿਹੜਾ ਭਦੌੜ ਰਹਿ ਜਾਂਦਾ। ਮੋਬਾਈਲ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਚੁਰੰਜਾ ਬਾਈ ਅੱਠ ਸੰਤਾਲੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਬਈ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਬਾਈ।
ਵਧੀਆ ਵਧੀਆ ਬਾਈ, ਬਹੁਤ ਵਧੀਆ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ ਕਿਵੇਂ ਰਿਹਾ ਰਿਸਪੌਂਸ?
ਬਾਈ ਉਹ ਵੀਡੀਓ ਦਾ ਆਪਣਾ ਜਿਵੇਂ ਸਿਰੇ ਹੀ ਹੋ ਗਿਆ।
ਸਿਰੇ ਹੀ ਹੋ ਗਿਆ ਹਨਾ?
ਹਾਂਜੀ, ਮੁੱਲ ਜੈਸੀ ਬੰਦਿਆਂ ਨੇ ਇੰਨਾ ਖੁਸ਼ ਹੋ ਕੇ ਵੀਡੀਓ ਦੇਖੀ ਆਪਣੀ, ਤਿੰਨ ਹਜ਼ਾਰ ਬੰਦੇ ਤੋਂ ਬੰਦੇ ਟੱਪ ਗਏ ਸੀ।
ਕਿਉਂ ਮੁੱਲ ਜਾਇਜ਼ ਸੀ, ਮਾਲ ਬਹੁਤ ਚੰਗਾ ਸੀ। ਹੂੰ
ਕਹਿੰਦੇ ਬਾਈ ਰੇਟ ਜਮਾ ਜਾਇਜ਼ ਤੇ ਬੱਸੀਆਂ ਇੱਕ ਨੰਬਰ ਸੀ ਆਪਣੀਆਂ।
ਇੱਕ ਨੰਬਰ ਬੱਚੀਆਂ ਨੇ।
ਤੇ ਅੱਜ ਵੀ ਮਾਲ ਆਪਾਂ ਉਹੀ ਦਿਖਾਉਣਾ, ਗੋਲ ਕੰਨ, ਫੁੱਲ ਬਰੀਡ ਆ ਤੇ ਜਾਇਜ਼ ਰੇਟ ਤੇ ਅੱਜ ਆਪਣਾ।
ਹੂੰ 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 ਠੀਕ ਆ ਬਾਈ। ਬਾਈ ਦਾ ਐਕਸਪੀਰੀਅੰਸ ਫੁੱਲ ਆ, ਬਾਈ ਦਾ ਫਾਰਮ ਆ ਬਾਈ, ਤਾਂ ਇਹ ਪੂਰੇ ਚੁੱਕ ਚੁੱਕ ਕੇ ਨਗੀਨੇ ਲਿਆਉਂਦਾ ਗਾ, ਕੱਲੀ ਕੱਲੀ ਚੀਜ਼ ਨੋਟ ਕਰਦਾ, ਬਰੀਕੀ ਚੈੱਕ ਕਰਦਾ, ਫੇਰ ਵੱਛੀ ਖਰੀਦਦਾ ਬਾਈ।
ਹਾਂਜੀ ਹਾਂ,
ਤੇ ਵੱਡੀ ਗੱਲ ਐ ਨਹੀਂ ਵੀ ਮੁੱਲ ਵੀ ਜ਼ਿਆਦੇ ਆ, ਮੁੱਲ ਵੀ ਬਾਈ ਦੇ ਜਾਇਜ਼ ਹੁੰਦੇ ਆ। ਪਹਿਲੇ ਨੰਬਰ ਤੋਂ ਬਾਈ ਸ਼ੁਰੂ ਕਰ ਲੈਂਦੇ ਹਾਂ। ਕਿੰਨੀ ਕੁ ਉਮਰ ਆ ਜੀ?
ਬਸ ਇਹਦੀ ਐ ਮੰਨੋ ਡਾਕਟਰ ਸੱਤ ਕੁ ਮਹੀਨੇ ਉਮਰ ਆ।
ਠੀਕ ਆ।
ਬਾਕੀ ਬੂਥੀ ਬਾਥੀ ਦੇਖੋ ਬੱਸੀ ਦੀ।
ਫੇਸ ਬੜਾ ਚੰਗਾ ਹਨਾ, ਕੁਆਲਿਟੀ ਦੇਖੋ।
ਹਾਂ, ਤੇ ਬਾਕੀ ਆ ਕੰਨ ਕੁੰਨ ਦਿਖਾ ਦਿਓ, ਬੰਦਾ ਐ ਮੰਨੇ ਵੀ ਹਾਂ ਯਾਰ ਹੈਗੀ ਆ ਚੀਜ਼।
ਹੂੰ ਮੈਂ ਕਹਿੰਦਾ ਮੂੰਹੋਂ ਬੋਲਦੀ ਆ।
ਹਾਂ ਹਾਂ, ਕਦੋਂ ਪੈਸੇ ਲਾਉਣੇ ਬੰਦੇ ਨੇ ਯਾਰ, ਚੀਜ਼ ਇੱਕ ਨੰਬਰ ਮਿਲਣੀ ਚਾਹੀਦੀ ਆ।
ਕਿਉਂ? ਸਹੀ ਗੱਲ ਆ ਬਾਈ, ਸਹੀ ਗੱਲ ਆ।
ਹਾਂ, ਤੇ ਮੁੱਲ ਆਪਾਂ ਜਮਾ ਜਾਇਜ਼ ਰੱਖੇ, ਚਾਰ ਥਾਣਾ ਥਣ ਵੀ ਦਿਖਾ ਦਿਓ।
ਤੇ ਸੀਮਨ ਬਾਈ ਸਾਰਿਆਂ ਦਾ ਪਤਾ ਕਿ ਨਹੀਂ?
ਨਹੀਂ ਸੀਵਣ ਬਾਰੇ ਆਪਾਂ ਬਾਈ ਉਹਦੇ ਵੀ ਨਹੀਂ ਗੱਲ ਕਰੀ ਤੇ ਸੀਵਣ ਬਾਰੇ ਅੱਜ ਵੀ ਨਹੀਂ ਕਰਨੀ, ਤੇ ਨਾ ਆਪਾਂ ਦੁੱਧ ਬਾਰੇ ਉਹਦੇ ਕਰੀ ਆ ਨਾ ਅੱਜ ਕਰਨੀ ਆ।
ਹੂੰ ਠੀਕ ਆ।
ਦੁੱਧ ਦਾ ਸੇਵਾ ਦਾ, ਠੀਕ ਆ।
ਸੇਵਾ ਦਾ। ਹੁਣ ਆ ਬੱਚਾ ਆ ਗਿਆ, ਚਾਹੇ ਜਿਹੜੇ ਮਰਜ਼ੀ ਸੀਮਨ ਦਾ, ਅੱਗੇ ਦੀ ਸੇਵਾ ਤੇ ਆ ਹਨਾ।
ਹਾਂ ਹਾਂ, ਸੇਵਾ ਤੇ ਜੀ। ਬਾਕੀ ਤੁਸੀਂ ਆਹ ਦੇਖੋ ਇਹਦੀ ਕੁਆਲਿਟੀ ਦੇਖੋ ਬੱਚੇ ਦੀ, ਆਹ ਦੇਖੋ ਬੂਥੀ ਦੇਖੋ, ਕੰਨ ਦੇਖੋ ਲੈ।
ਹੂੰ ਸਹੀ ਗੱਲ ਆ, ਕੁਆਲਿਟੀ ਇੱਕ ਨੰਬਰ ਵਾਲਾ। ਹੂੰ ਸਹੀ ਗੱਲ ਆ ਬਾਈ,
ਹੁਣ ਜੇ ਐਡੇ ਐਡੇ ਕੰਨ ਹੋਣਗੇ ਉਹ ਤਾਂ ਆਪਾਂ ਨੂੰ ਪਤਾ ਹੀ ਆ ਵੀ ਕੀ ਚੀਜ਼ ਹੈਗੀ।
ਸਹੀ ਗੱਲ ਆ ਬਾਈ। ਬਰੀਡ ਦਾ ਹੀ ਬਹੁਤ ਫਰਕ ਪੈਂਦਾ, ਬਾਕੀ ਵੀਰੇ ਸੇਵਾ ਦਾ ਹੀ ਬਹੁਤ ਫਰਕ ਪੈਂਦਾ ਹਨਾ।
ਹਾਂ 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 ਬਾਈ, ਸੇਵਾ ਦਾ ਫਰਕ ਆ, ਸੇਵਾ ਨਾਲ ਦੁੱਧ ਦੇਣਾ ਜਿੰਨਾ ਮਰਜ਼ੀ ਕਰ ਲਓ, ਪੱਚੀ ਲੀਟਰ ਤਾਂ ਗਾਂ ਆਪਣੀ ਸਟਾਰਟ ਹੁੰਦੀ ਆ ਜੇ ਆਪਣੀ ਸੇਵਾ ਹੋਵੇ।
ਹੂੰ ਸਹੀ ਗੱਲ ਆ, ਹੁੰਦੀ ਆ, ਸੇਵਾ ਹੋ ਗਈ।
ਹਾਂ, ਜੇ ਹੁਣ ਆਪਾਂ ਕੱਖ ਨਾ ਪਾਵਾਂਗੇ ਬਾਈ ਫਿਰ ਪਤਾ ਹੀ ਆ, ਉਦੋਂ ਬਾਈਆਂ ਨੇ ਬਹੁਤ ਆਪਾਂ ਨੂੰ ਫੋਨ ਵੀ ਕਰਿਆ ਬਾਈ, ਕਹਿੰਦੇ ਰੇਟ ਜਮਾ ਜਾਇਜ਼ ਸੀ।
ਹੂੰ ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਅੱਜ ਵੀ ਉਹੀ ਚੀਜ਼ ਕਰਨੀ ਆਪਾਂ, ਖੋਲ ਕੇ ਦਿਖਾ ਦੇ।
ਹੂੰ ਖੋਲ ਦੇ ਬਾਈ, ਤੋੜ ਦੇ। ਬਾਕੀ ਝੋਲੀ ਮੁੜ ਕੇ ਆ ਕੇ ਦਿਖਾ ਦੇ, ਕੋਈ ਚੱਕਰ ਨਹੀਂ।
ਹਾਂ,
ਕੱਦ ਚੰਗਾ, ਬਰੀਡ ਚੰਗੀ ਆ, ਪ੍ਰਿੰਟ ਚੰਗਾ, ਝੋਲੀ ਇੱਕ ਨੰਬਰ ਹੀ ਹੋ ਹਨਾ, ਝੋਲੀ ਇੱਕ ਨੰਬਰ ਹੀ ਹੋ।
ਜਮਾ ਇੱਕ ਨੰਬਰ ਬਾਈ, ਚਾਰ ਥਾਣ ਹੋਣਗੇ।
ਕਿਸੇ ਦੇ ਬਾਈ ਕਹਿੰਦਾ ਫੋਟ ਨਹੀਂ, ਸਾਂਗ ਨਹੀਂ, ਜੇ ਹੋਊਗੀ ਦੱਸਾਂਗੇ ਹਨਾ।
ਹਾਂ ਕਿਹੜੀ, ਹਾਂ ਉਹ ਦੱਸਾਂਗੇ, ਉਹਦੇ ਵੀ ਦੱਸਿਆ ਸੀ ਆਪਾਂ, ਉਹਦੇ ਆਪਣੀ ਜਲਸੀ ਦੇ ਸੀਗਾ, ਆਪਾਂ ਉਹ ਦੱਸਿਆ ਸੀ।
ਹੂੰ ਸਹੀ ਆ ਬਾਈ। ਹੂੰ ਬਰੀਡ ਇੱਕ ਨੰਬਰ ਆ, ਫੇਸ ਦੀ ਬਿਊਟੀ ਆ ਜਿਹੜੀ ਕਮਾਲ ਆ।
ਹਾਂ
ਫੇਸ ਤੋਂ ਵੱਛੀ ਦਾ ਅੰਦਾਜ਼ਾ ਹੋ ਜਾਂਦਾ ਵੀ ਬਰੀਡ ਕਿੰਨੀ ਗਾ, ਕਿ ਨਹੀਂ ਬਾਈ?
ਤੇ ਮੁੱਲ ਕੀ ਇਹਦਾ ਜਾਇਜ਼?
ਹਾਂ ਹਾਂ, ਮੁੱਲ ਇਹਦਾ ਜਾਇਜ਼ ਰੱਖਾਂਗੇ ਆਪਾਂ, ਮੁੱਲ ਇਹਦਾ ਚੌਦਾਂ ਹਜ਼ਾਰ ਹੀ ਰੱਖਣਾ।
ਮਾਨਦਾਨ ਹੋ ਜੂ।
ਹਾਂ, ਮਾਣ ਤਾਣ ਕਰ ਦਿਆਂਗੇ। ਬਾਕੀ ਦੇਖੋ ਮੂੰਹ ਮਾ ਕਿੰਨਾ ਸੋਹਣਾ ਬੱਸੀ ਦਾ, ਇੱਕ ਨੰਬਰ ਬੱਸੀ ਆ ਯਾਰ।
ਹੂੰ, ਸਹੀ ਗੱਲ ਆ। ਇੱਕ ਨੰਬਰ ਬੱਚੀ ਆ, ਮੁੱਲ ਜਮਾ ਜਾਇਜ਼ ਆ, ਚੌਦਾਂ ਹਜ਼ਾਰ।
ਮੁੱਲ ਜਮਾ ਜਾਇਜ਼ ਰੱਖਾਂਗੇ, ਵੀ ਆਪਾਂ ਸੋਲਾਂ ਸਤਾਰਾਂ ਹਜ਼ਾਰ ਕਰੀ ਅੱਗੇ, ਉਹਦਾ ਕੋਈ ਫਾਇਦਾ ਨਹੀਂ।
ਸਹੀ ਆ ਬਾਈ, ਚੌਦਾਂ ਹਜ਼ਾਰ ਰੁਪਿਆ ਮੁੱਲ ਆ, ਜਮਾ ਜਾਇਜ਼ ਮੁੱਲ। ਥਣ ਦੇਖੋ ਲੈ, ਝੋਲੀ ਦੇਖੋ ਲੈ, ਕਿਆ ਬਾਤ ਆ। ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਆ ਬਾਈ, ਕਿਆ ਬਾਤ ਆ, ਬਰੀਡ ਚੰਗੀ ਆ। ਅੱਗੇ ਬਾਈ ਦੋ ਨੰਬਰ ਤੇ ਮੈਂ ਕਹਿੰਦਾ ਜਮਾ ਸਿਰਾ ਲਾਇਆ ਪਿਆ, ਡਾਇਮੰਡ ਪੀਸ।
ਬਾਕੀ ਆਹ ਨਗੀਨਾ ਦੇਖ ਲਓ ਆਪਣਾ। ਅਗਲਾ ਕਹਿ ਜਾਂਦਾ ਬਾਈ ਮੈਂ ਪੈਸੇ ਲਾਉਂਗਾ, ਮੈਨੂੰ ਨਗੀਨਾ ਲਿਆ ਕੇ ਦੇਈ।
ਹੂੰ,
ਆਪਾਂ ਵੀ ਜਮਾ ਮੂੰਹੋਂ ਮੰਗਮੀ ਦੇ ਕੇ ਆਏ ਆ।
ਠੀਕ ਆ।
ਤੇ ਬਾਕੀ ਤੁਸੀਂ ਬੱਚੀ ਦੀ ਕੁਆਲਿਟੀ ਦਿਖਾਓ ਤੇ ਬੱਚੀ ਦੀ ਗਰੋਥ ਦਿਖਾ ਦਿਓ ਕੀ ਚੀਜ਼ ਆ ਯਾਰ।
ਮੈਂ ਕਹਿੰਦਾ ਕਿਆ ਬਾਤ ਆ, ਪਲੀ ਵੀ ਦੇਖੋ, ਬਿਊਟੀ ਚੈੱਕ ਕਰੋ,
ਹਾਂ, ਬੰਦੇ ਮੰਗਦੇ ਆ ਬਾਈ, ਕਹਿੰਦੇ ਪੈਸੇ ਨਹੀਂ ਦੇਖਣੇ ਸੀ, ਬਰੀਡ ਦੇਖਣੀ ਹੈ।
ਬਰੀਡ ਦੇਖਣੀ ਆ।
ਉਹ ਚੀਜ਼ ਲਿਆ ਕੇ ਦਿੱਤੀ ਆਹ ਆਪਾਂ।
ਪੈਸਾ ਤਾਂ ਬਈ ਬਰੀਡ ਨਾਲ ਬਣ ਜਾਂਦਾ ਗਾ ਹਨਾ, ਮਾੜੀ ਤੇ ਪੈਸਾ ਲਾਇਆ ਪੈਸਾ ਕਦੇ ਨਹੀਂ ਬਣਦਾ ਹਨਾ।
ਹਾਂ ਹਾਂ ਹਾਂ, ਜਮਾ ਜਮਾ ਦੇਖੋ ਤੁਸੀਂ ਚੀਜ਼ ਕੀ ਆ।
ਇਹਦੇ ਤੇ ਅੱਜ ਪੈਸਾ ਲਾਇਆ, ਇਹ ਗਾਹਾਂ ਨੂੰ ਚੌਗਣੇ ਕਰਕੇ ਦੇਊਗੀ।
ਬਾਕੀ ਬੂਥੀ ਬਾਥੀ ਦੇਖ ਲਾ ਤੂੰ, ਬੱਸੀ ਇਹੋ ਜਿਹੀ ਮਿਲਦੀ ਨਹੀਂ ਛੇਤੀ,
ਹੂੰ, ਸਹੀ ਗੱਲ ਆ ਬਾਈ। ਬਰੀਡ ਚੈੱਕ ਕਰੋ, ਫੇਸ ਬੜਾ ਚੰਗਾ, ਕੁਆਲਿਟੀ ਫੁੱਲ ਆ, ਪ੍ਰਿੰਟ ਚੰਗਾ, ਪਲੀ ਵੀ ਦੇਖੋ ਕਰਮ ਵਾਲੀ, ਕਿਆ ਬਾਤ ਆ ਬਾਈ।
ਪੂਰੀ ਚੰਗੀ ਆ ਬਾਈ ਬੱਸੀ। ਹਾਂ, ਇਹ ਥਣ ਦਿਖਾ ਦਿਓ ਡਾਕਟਰ।
ਹੂੰ ਹੂੰ ਸੀਮਨ ਬਾਈ ਕਹਿੰਦਾ ਕੋਈ ਪਤਾ ਨਹੀਂ ਬਾਈ ਹਨਾ,
ਸੀਵਣ ਬਾਰੇ ਤਾਂ ਆਪਾਂ ਯਾਰ ਗੱਲ ਦੱਸਣੀ ਨਹੀਂ, ਉਹਦੇ ਵੀ ਨਹੀਂ ਦੱਸਣੀ, ਅੱਜ ਵੀ ਨਹੀਂ ਦੱਸਣੀ।
ਕਰਨੀ ਨਹੀਂ ਹਨਾ।
ਆਪਣੇ ਤਾਂ ਬੱਸੀਆਂ ਦੇ ਆਪੇ ਕੰਨ ਦੱਸਣਗੇ।
ਹੂੰ, ਲੈ ਕਿਆ ਬਾਤ ਆ ਬਾਈ। ਹੂੰ, ਚੌੜੀ ਚੂੜੀ ਚੰਗੀ ਆ, ਪਲੀ ਵੀ ਆ ਬਾਈ, ਡਾਇਮੰਡ ਪੀਸ ਆ, ਪ੍ਰਿੰਟ ਬੜਾ ਚੰਗਾ, ਕਿਸੇ ਪਾਸਿਓਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ, ਨਾ ਲਿੱਸੀ ਆ ਨਾ ਕੋਈ ਛੋਟੀ ਆ, ਗੋਲ ਬੱਚੀ ਆ, ਬਿਊਟੀਫੁੱਲ ਆ, ਬਰੀਡ ਫੁੱਲ ਆ ਬਾਈ।
ਹਾਂ, ਬਾਕੀ ਬਰੀਡ ਦੱਸੂ ਬੱਸੀਆਂ ਦੀ। ਬਾਈ ਗੋਲ ਆ ਬੱਸੀ ਜਮਾ, ਦੇਖੋ ਤਾਂ ਤੂੰ ਕਿੰਨੀ ਚੰਗੀ ਬੱਸੀ ਆ,
ਆਪੇ ਬੱਚੀ ਮੂੰਹੋਂ ਬੋਲਦੀ ਆ, ਜਿੰਨਾ ਬੋਲ ਲਾਂਗੇ ਉਨਾ ਹੀ ਥੋੜਾ।
ਆਪੇ ਬੋਲਦੀ ਆ ਬਾਈ। ਆਹ ਦੇਖੋ ਡਾਕਟਰ, ਪਿੱਛੇ ਚੌੜੀ ਚੂੜੀ ਬੱਸੀ ਕਿੰਨੀ ਆ।
ਹੂੰ, ਸਹੀ ਗੱਲ ਆ ਬਾਈ।
ਉਹਦੇ ਵੀ ਆਪਣੇ ਕੋਲ ਇੱਕ ਪੀਸ ਆਇਆ ਸੀ, ਕਿੰਨਾ ਚੰਗਾ ਸੀ, ਬੰਦੇ ਪਹਿਲੇ ਫੋਨ ਤੇ ਬੰਦੇ ਨੇ ਖਰੀਦ ਲਈ ਯਾਰ ਉਹਦੀ।
ਹੂੰ ਵੀਰੇ ਪੰਜਾਹ ਬੱਚੀਆਂ ਲੈ ਕੇ ਇੱਕ ਪੀਸ ਇਹੋ ਜਿਹਾ ਮਸਾਂ ਨਿਕਲਦਾ ਕਿ ਨਹੀਂ?
ਮਸਾਂ ਮਸਾਂ ਬਾਈ ਪੰਜਾਹਾਂ ਮਗਰੋਂ ਇੱਕ ਆਉਂਦਾ ਇਹ ਪੀਸ।
ਹੂੰ, ਇੱਕ ਆਉਂਦਾ, ਸਹੀ ਗੱਲ ਆ।
ਆਏ ਨਹੀਂ ਵੀ ਹਰ ਕੀ ਵਾਰੀ ਮਿਲ ਜੂ ਇਹ ਪੀਸ, ਬਹੁਤ ਨਜਾਇਜ਼ ਚੰਗਾ ਬੱਚਾ।
ਹੂੰ, ਸਹੀ ਗੱਲ ਆ, ਸਹੀ ਗੱਲ ਆ। ਕੀ ਮੁੱਲ ਆ ਫਿਰ ਜਾਇਜ਼ ਜ਼ਿਆਦਾ?
ਮੁੱਲ ਇਹਦਾ ਬਾਈ ਜਾਇਜ਼ ਰੱਖਾਂਗੇ ਬਰੀਡ ਦੇ ਹਿਸਾਬ ਨਾਲ, ਕਿਵੇਂ ਬਾਈ ਕਹਿੰਦੇ ਪੈਸੇ ਨਹੀਂ ਦੇਖਣੇ ਬਾਈ, ਅਸੀਂ ਬਰੀਡ ਦੇਖਣੀ।
ਹੂੰ ਹੂੰ
ਇਹਦਾ ਮੁੱਲ ਬਾਈ ਤੀਹ ਹਜ਼ਾਰ।
ਬਰੀਡ ਦੇਖ, ਠੀਕ ਆ, ਮਾਨਤਾਨ ਹੋ ਜੂ।
ਹਾਂ, ਮਾਨ ਥਾਣੇ ਦਾ ਕਰ ਦਿਆਂਗੇ।
ਨਹੀਂ ਫੇਰ ਵੀ ਜਾਇਜ਼ ਆ ਮੁੱਲ ਯਾਰ, ਬਰੀਡ ਦੇ ਹਿਸਾਬ ਨਾਲ ਮੁੱਲ ਜਾਇਜ਼ ਆ ਹਨਾ।
ਹਾਂ, ਜਮਾ ਜਾਇਜ਼ ਰੱਖਿਆ ਬਰੀਡ ਦੇ ਹਿਸਾਬ ਨਾਲ।
ਬੱਚੀ ਕਾਹਨੂੰ ਮਿਲਦੀ ਆ ਇਹੋ ਜਿਹੀ ਬਾਈ ਛੇਤੀ ਕਿਤੇ।
ਹਾਂ ਹਾਂ ਹਾਂ, ਜਮਾ ਮਿਲਦੀ ਨਹੀਂ ਬਾਈ ਇਹਦਾ ਬੱਸੀ।
ਹੂੰ, ਮੁੱਲ ਤੀਹ ਹਜ਼ਾਰ ਰੁਪਇਆ, ਮਾਨਤਾਨ ਹੋਊਗਾ, ਬੱਚੀ ਚੰਗੀ ਆ।
ਹਾਂ, ਮਾਣ ਤਾਣ ਕਰਾਂਗੇ ਬਾਈ, ਬਾਹਲਾ ਨਹੀਂ ਇਹਦੇ 'ਚ ਫਰਕ ਹੋਣਾ।
ਹੂੰ,
ਤੇ ਆਪਣੇ ਵੀ ਮੈਂ ਤੈਨੂੰ ਕਹਾਂ ਪੂਰੇ ਰੁਪਈਏ ਲਾਏ ਵੇ ਆ।
ਠੀਕ ਆ ਬਾਈ। ਹੂੰ,
ਹਾਂ ਹਾਂ, ਬਾਕੀ ਦਿਖਾ ਦੇ ਸਮਾਰ ਕੇ ਬੂਥੀ ਬਾਥੀ ਬੱਸੀ ਦੀ।
ਕੁਆਲਿਟੀ ਇੱਕ ਨੰਬਰ ਆ, ਫੇਸ ਕੰਨ ਕੁੰਨ ਬਾਈ ਦੀ ਗੱਲ ਸਹੀ ਆ, ਸਾਰੀ ਜੱਜਮੈਂਟ ਕਰ ਲਿਓ, ਬੱਚਾ ਪੂਰਾ ਚੰਗਾ ਕੁੱਲ ਮਿਲਾ ਕੇ ਲੈ ਬਾਈ।
ਹਾਂ, ਦੂਜਾ ਨੰਬਰ ਆ ਗਿਆ ਇਹ।
ਹੂੰ, ਅੱਗੇ ਬਾਈ ਤਿੰਨ ਨੰਬਰ ਖੋਲ।
ਹਾਂ, ਤੀਜੇ ਨੰਬਰ ਤੇ ਆ, ਇਹ ਵੀ ਬੱਸੀ ਦਿਖਾ ਦਿਓ।
ਹੂੰ, ਲੈ
ਜਾਇਜ਼ ਜਮਾ ਰੇਟ ਰੱਖਾਂਗੇ। ਬਾਕੀ ਥਾਣ ਥੂਣ ਦਿਖਾਓ ਡਾਕਟਰ ਇਹਦੇ।
ਥਾਣ ਦਿਖਾਉਂਦੇ ਆ। ਤੇ ਕਿੰਨੀ ਕੁ ਉਮਰ ਹੈ ਇਹਦੀ ਵੈਸੇ?
ਇਹਦੇ ਬਸ ਮੰਨੋ ਤੁਸੀਂ ਵੀ ਤੇਰਾਂ ਚੌਦਾਂ ਕੁ ਮਹੀਨੇ ਮਸੇ ਹੋ, ਤੇਰਾਂ ਕੁ ਮਹੀਨੇ।
ਹੂੰ, ਝੋਲੀ ਬਹੁਤ ਚੰਗੀ ਹੈ ਨਾ।
ਹਾਂ ਹਾਂ, ਤੇ ਬਾਕੀ ਇਹਨੇ ਉਹ ਕਰ ਲੈਣਾ, ਟੀਕਾ ਲੈ ਲੈਣਾਗਾ ਛੇ ਤੋਂ ਡੂਢ ਕੁ ਮਹੀਨੇ ਤਾਈਂ।
ਹੂੰ, ਖੋਲਿਓ ਮੜੀ ਤੋਰਿਓ।
ਆਈ ਇੱਧਰ ਓਏ।
ਹੂੰ, ਠੀਕ ਆ, ਲੈ ਬਾਈ।
ਬਾਕੀ ਬੂਥੀ ਬਾਥੀ ਬੱਸੀ ਦੀ ਬਹੁਤ ਚੰਗੀ ਬੱਸੀ ਹੈ,
ਹੂੰ, ਸਹੀ ਗੱਲ, ਬੱਚੀ ਚੰਗੀ ਆ, ਪਲੀ ਵੀ ਆ, ਪ੍ਰਿੰਟ ਵਾਲੀ ਆ, ਥਣ ਝੋਲੀ ਇੱਕ ਨੰਬਰ।
ਪੂਰੀ ਪਲੀ ਵੀ। ਮਗਰੋਂ ਦੇਖੋ ਚੌੜੀ ਚੂੜੀ ਹੈ। ਬਾ ਸਮਾਈ ਤੋਂ ਹੋ ਜਾਂਦਾ ਕੰਮ ਕਈ ਵਾਰ।
ਹੂੰ ਬਰੀਕੀ ਉਹ ਬਰੀਕੀ ਜਾਣਾ।
ਪੂਰੀ ਬਰੀਕੀ ਆ ਬਾਈ ਬੱਸੀ, ਪੂਰੀ ਪੂਰੀ
ਹਾਂ, ਫੇਸ ਚੰਗਾ, ਦੁੱਧ ਵਾਲੀ ਬਰੀਡ ਆ ਗਈ। ਫੇਸ ਦੇਖੋ ਲੈ, ਖੜਨੀ ਖੁੜਨੀ ਬੱਚੀ ਦੀ ਬਹੁਤ ਚੰਗੀ ਆ, ਕੁਆਲਿਟੀ ਇੱਕ ਨੰਬਰ ਆ।
ਇੱਕ ਨੰਬਰ।
ਕੀ ਮੁੱਲ ਆ ਦਾ?
ਜਾਇਜ਼ ਰੇਟ ਰੱਖਾਂਗੇ ਬਾਈ ਇਹਦਾ ਆਪਾਂ ਉੱਨੀ ਹਜ਼ਾਰ ਰੁਪਈਆ।
ਮਾਨਤਾਨ ਹੋ ਜੂ।
ਹਾਂ, ਮਾਨਤਾਨ ਕਰਾਂਗੇ।
ਉੱਨੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਹਾਂ ਹਾਂ, ਡੇਢ ਮਹੀਨੇ ਨੂੰ ਟੀਕਾ ਬੱਸੀ ਨੇ ਪੱਕਾ ਲੈ ਲੈਣਾ, ਟੀਕੇ ਦੇ ਬਿਲਕੁਲ ਕਾਬਲ ਆ ਬੱਸੀ।
ਹੂੰ ਸਹੀ ਹੈ। ਕਾਬਲੀ ਆ, ਬਸ ਥੋੜੀ ਸੇਵਾ ਭਾਲਦੀ ਆ, ਟੀਕਾ ਆਰਾਮ ਨਾਲ ਲੈ ਲਓ,
ਹਾਂ ਹਾਂ, ਜਾਇਜ਼ ਰੇਟ ਰੱਖਾਂਗੇ ਆਪਾਂ ਇਹਨਾਂ ਦਾ, ਕੋਈ ਐ ਨਹੀਂ ਪੱਚੀ ਤੀਹ ਹਜ਼ਾਰ ਮੰਗੀ ਅੱਗੇ, ਉਹ ਕੰਮ ਹੀ ਨਹੀਂ ਆਪਣਾ।
ਕੰਮ ਹੀ ਨਹੀਂ ਉਹ ਬੱਚੀਆਂ।
ਨਾ ਨਾ, ਉਹਦੇ ਆਪਣਾ ਯਾਰ ਦੋ ਘੰਟੇ ਡਾਕਟਰ ਮਾਲ ਵਿਕਿਆ।
ਹੂੰ ਨਹੀਂ, ਚੰਗੀ ਚੀਜ਼ ਤਾਂ ਵਿਕਦੀ ਆ, ਠੀਕ ਹੈ ਕਿ ਨਹੀਂ?
ਵਿਕਦੀ ਆ ਬਾਈ, ਵਿਕਦੀ ਆ।
ਗੱਲ ਜਾਇਜ਼ ਆ, ਚੰਗੀ ਚੀਜ਼ ਵਿਕਦੀ ਆ। ਅੱਗੇ ਬਈ ਚਾਰ ਨੰਬਰ ਖੋਲ।
ਆ ਚਾਰ ਨੰਬਰ ਤੇ ਇਹਦੇ ਵੀ ਥਣ ਥੁਣ ਦਿਖਾ ਦਿਓ ਡਾਕਟਰ, ਤੇ ਨਾਲੇ ਬੱਸੀ ਦੀ ਬਰੀਕੀ ਦਿਖਾਓ ਕਿੰਨੀ ਆ।
ਹੂੰ ਝੋਲੀ ਇਹਦੀ ਵੀ ਦਿਖਾ। ਹੂੰ ਲੈ ਝੋਲੀ ਦੇਖੋ, ਫਲੀਆਂ ਵਰਗੇ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਬਰੀਕੀ ਚ ਫੁੱਲ ਆ, ਪ੍ਰਿੰਟ ਬੜਾ ਚੰਗਾ, ਫੇਸ ਦੇਖੋ, ਬੋਦੀ ਬਾਦੀ ਬੜੀ ਚੰਗੀ ਆ, ਸਨੱਖ ਪੁਣਾ ਬਹੁਤ ਆ ਯਾਰ ਬੱਚੀ ਚ ਹਨਾ।
ਹਾਂ, ਆਈ ਦੇਖੋ ਬੂਥੀ ਬਾਥੀ ਬੱਸੀ ਦੀ ਕਿਵੇਂ ਆ, ਬਾਹਲੀ ਬਰੀਕ ਵੇਖੋ ਯਾਰ ਡਾਕਟਰ ਕਿੰਨੀ ਆ।
ਕੁਆਲਿਟੀ ਦੇ ਲੈ, ਫੇਸ ਨੇ ਘੋੜੀ ਵਰਗੇ, ਲੰਮੀ ਲੰਮੀ ਫੁੱਲ ਆ, ਬਰੀਕੀ ਚ ਹਨਾ।
ਧੌਣ ਧੌਣ ਦੇਖੀ ਘੋੜੀ ਵਰਗੀ ਆ, ਜਮਾ ਜਮਾ ਦੇਖ ਤੂੰ ਬੇਲ ਤਾਂ ਦੇਖ ਬੱਸੀ ਦੀ, ਪੂਰੀ ਫੁੱਲ ਬੇਲ ਆ ਬਈ ਯਾਰ।
ਹੂੰ ਵੇਲ ਪੂਰੀ ਲੰਮੀ ਆ ਲੈ, ਤੋਰਾ ਚੈੱਕ ਕਰ ਲਓ, ਇੱਕ ਨੰਬਰ ਆ। ਕਿਆ ਬਾਤ ਆ ਬਾਈ। ਤੇ ਕੀ ਮੁੱਲ ਰੂ ਫਿਰ ਜਾਇਜ਼ ਜ਼ਿਆਦਾ?
ਇਹਦਾ ਵੀ ਮੁੱਲ ਆਪਾਂ ਉੱਨੀ ਹਜ਼ਾਰ ਹੀ ਰੱਖਾਂਗੇ।
ਉੱਨੀ ਹਜ਼ਾਰ, ਮਾਨਤਾਨ ਹੋ ਜੂ।
ਹਾਂ, ਉੱਨੀ ਹਜ਼ਾਰ ਦਾ। ਕੰਨ ਕੋਲੋਂ ਦਿਖਾ ਬੱਸੀ ਦੇ ਕਿਵੇਂ ਆ,
ਕੰਨ ਗੁੰਨ ਬਹੁਤ ਚੰਗਾ, ਫੇਸ ਬੋਦੀ ਇੱਕ ਨੰਬਰ, ਬਰੀਕੀ ਚ ਬਹੁਤ ਆ ਬੱਚੀ ਹਨਾ, ਮੁੱਲ ਵੀ ਜਾਇਜ਼ ਰੱਖਿਆ ਬਾਈ ਨੇ।
ਬਹੁਤ ਨਜਾਇਜ਼ ਚੰਗੀ ਬੱਸੀ ਆ। ਜਮਾ ਜਾਇਜ਼ ਰੱਖਾਂਗੇ ਆਪਾਂ, ਵੇਚਣ ਵਾਲੇ ਰੱਖਾਂਗੇ ਆਪਾਂ, ਐਵੇਂ ਹੈ ਹੀ ਨਹੀਂ ਵੀ ਆਪਾਂ ਯਾਰ ਦੁੱਗਣੇ ਮੰਗੀ ਜਾਓ, ਐਵੇਂ ਪੱਚੀ ਪੱਚੀ ਹਜ਼ਾਰ ਮੁੱਲ ਕਰੀਏ ਕਿ ਆਪਾਂ ਕਰਾਉਣਾ, ਆਪਾਂ ਹੋਰ ਮਾਲ ਲਿਆਉਂਦੇ ਹੋ ਜਾਂਗੇ।
ਹੂੰ ਹੂੰ ਠੀਕ ਆ ਬਾਈ। ਹੂੰ
ਤਾਂ ਹੀ ਆਪਣਾ ਜਾਇਜ਼ ਰੇਟ ਹੁੰਦਾ। ਬਾਈ ਪੁੱਛਦੇ ਆ ਫੋਨ ਤੇ, ਬਾਈ ਕਹਿੰਦੇ ਕਿੱਦਾਂ ਵੀਡੀਓ ਪਾਉਂਗੇ, ਮੈਂ ਹੁਣ ਦੱਸਾਂਗੇ ਬਾਈ ਕਿੱਥੇ ਪਾਈ, ਜਾਇਜ਼ ਰੇਟ ਦੀ ਪਾਉਣੀ ਆਪਾਂ।
ਹੂੰ ਸਹੀ ਗੱਲ ਆ ਬਾਈ। ਠੀਕ ਆ ਬਾਈ, ਇਹ ਵੀ ਦੋ ਕੁ ਮਹੀਨੇ ਦਾ ਹੀ ਲੈ ਲੂ ਹਨਾ ਸੇਵਾ ਜੀ ਨਾਲ।
ਹਾਂ, ਦੋ ਮਹੀਨੇ ਤਾਈਂ ਟੀਕਾ ਲੈ ਲੈਣਾ ਨੇ
ਹੂੰ ਸਹੀ ਗੱਲ ਆ,
ਬਸ, ਇਹਦੀ ਉਮਰ ਉਹਦੇ ਜਿੰਨੀ ਸੇਮ ਹੀ ਆ।
ਸੇਮ ਹੀ ਹੈਗੀ।
ਹਾਂ, ਪੰਜ ਨੰਬਰ ਤੇ ਬਾਈ ਜਲਸੀ ਆ ਗਈ ਆਪਣੀ।
ਅੱਗੇ ਪੰਜ ਨੰਬਰ, ਕਿੰਨੀ ਕੁ ਉਮਰ? ਝੋਲੀ ਦਿਖਾਈਏ ਪਹਿਲਾਂ ਇਹਦੀ। ਝੋਲੀ ਦੇਖੋ, ਇੱਕ ਨੰਬਰ, ਕਿਆ ਬਾਤ।
ਹਾਂ, ਝੋਲੀ ਦਿਖਾ ਦਿਓ, ਚਾਰ ਥਾਣਾ ਪੂਰੇ ਚੰਗੇ ਥਾਣ ਲੱਗੇ ਵੇ ਆ।
ਹੂੰ ਕਿਆ ਬਾਤ ਆ, ਫਲੀਆਂ ਵਰਗੇ ਥਾਣਾ ਨਾ।
ਮੈਂ ਕਿਹਾ ਕਾਹਦੀਆਂ ਗੱਲਾਂ ਕਰਦਾ, ਬਾਹਲੀ ਚੰਗੀ ਬੱਸੀ ਨਜਾਇਜ਼।
ਖੋਲੀ ਬਾਈ ਤੋਰੀ,
ਬਾਕੀ ਆ ਪੁੜੇ ਪੜੇ ਦਿਖਾਓ ਕਿੰਨੀ ਚੌੜੀ ਆ ਪਿੱਛੇ ਤੋਂ।
ਚੌੜੀ ਚੂੜੀ ਫੁੱਲ ਆ, ਰੰਗ ਰੂਪ ਬਹੁਤ ਚੰਗਾ, ਫੇਸ ਦਿਖਾਵਾਂਗੇ, ਫੇਸ ਦੀ ਬਿਊਟੀ ਕਮਾਲ ਆ।
ਬਾਕੀ ਦੇਖੋ ਕਾਫੀ ਕਲਰ ਬੱਸੀ ਆ।
ਲੈ ਕਾਫੀ ਕਲਰ ਜੇ ਮੰਨ ਕੇ ਚੱਲ, ਇਹ ਕਾਫੀ ਕਲਰ ਦਾ ਵੀ ਵਾਹਵਾ ਮੰਗ ਹੈਗੀ ਹਨਾ।
ਹਾਂ, ਪੂਰੀ ਆ ਜੀ, ਉਹਦੇ ਆਪਣੀ ਬੱਸੀ ਉਹਦੀ ਸੇਲ ਹੋ ਗਈ ਉਹ।
ਹਾਂ ਹੂੰ ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਫੁੱਲ ਆ, ਕੁਆਲਿਟੀ ਦੇਖੋ, ਖੜਨੀ ਖੁੜਨੀ ਬੱਚੀ ਦੀ ਓਕੇ ਆ ਬਾਈ।
ਹਾਂ, ਪੂਰੀ ਘੈਂਟ ਬੋਦੀ ਆ, ਦੇਖੋ ਤੁਸੀਂ, ਜਮਾ ਜਾਇਜ਼ ਆ।
ਹਾਂ, ਕੀ ਮੁੱਲ ਆ ਜਾਇਜ਼?
ਮੁੱਲ ਇਹਦਾ ਵੀ ਉਹੀ ਆ ਉੱਨੀ ਹਜ਼ਾਰ ਹੀ।
ਉੱਨੀ ਹਜ਼ਾਰ ਹੀ, ਮਾਨਤਾਨ ਹੋ ਜੂ।
ਹਾਂ, ਬਾ ਮਾਣ ਤਾਂ ਨਹੀਂ ਹੋਊਗਾ, ਕੋਈ ਬੜਾ ਫਰਕ ਨਹੀਂ ਆ ਪਰਖਣਾ।
ਠੀਕ ਆ ਬਾਈ, ਉੱਨੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂ ਹਾਂ, ਮੌਕੇ ਤੇ ਕਰ ਦਿਆਂਗੇ ਆਪਾਂ ਮਾਣ ਤਾਣ।
ਬੱਚੀ ਚੰਗੀ ਆ, ਕੁਆਲਿਟੀ ਵਾਲੀ ਆ, ਬਰੀਕੀਆਂ ਜਾਂ ਥਣ ਝੋਲੀ ਚੰਗੀ ਆ, ਫੇਸ ਫੂਸ।
ਟੀਕਾ ਵੀ ਡਾਕਟਰ ਇਹਦਾ ਮਹੀਨੇ ਨੂੰ ਲੈ ਲੈਣਾ।
ਠੀਕ ਆ ਬਾਈ।
ਬਾਕੀ ਇੱਥੋਂ ਚੌੜੀ ਚੂੜੀ ਦਿਖਾ ਦਿਓ ਬੱਸੀ ਕਿਵੇਂ ਆ, ਦੇਖ ਪੁੜੇ ਪੜੇ ਕਿਵੇਂ ਆ, ਸਿੱਧੀ ਖੜਨੀ ਆ, ਬਹੁਤ ਚੰਗੀ ਬੱਸੀ ਆ।
ਲੈ ਬਾਈ। ਹੂੰ ਸਹੀ ਗੱਲ ਆ, ਜਮਾ ਸਿੱਧੀ ਆ ਖੜ। ਹੂੰ ਅੱਗੇ ਬਾਈ ਛੇ ਨੰਬਰ ਤੇ, ਕਿੰਨੀ ਕੁ ਉਮਰ ਹੈ ਇਹਦੀ?
ਛੇ ਇਹਦੀ ਤਾਂ ਹੈਗੀ ਆ ਡਾਕਟਰ ਪੰਦਰਾਂ ਮਹੀਨਿਆਂ ਵਾਂਗੂ ਦਾ, ਟੀਕੇ ਦੇ ਕਾਬਲ ਆ ਬੱਸੀ।
ਠੀਕ ਆ, ਟੀਕੇ ਦੇ ਕਰਮ ਵਾਲੀ ਕਾਵਲ ਆ, ਝੋਲੀ ਦੇਖੋ ਬਾਈ, ਉਹ ਸੀਲ ਆ ਹਨਾ, ਜਮਾ ਪੂਛ ਚੱਕ ਕੇ ਖੜ ਜਾਂਦੀ ਆ ਕਰਮ ਵਾਲੀ।
ਹਾਂ ਹਾਂ, ਬਾਕੀ ਥਣ ਥੁਣ ਦਿਖਾ ਦਿਓ, ਟੀਕੇ ਦੇ ਕਾਬਲ ਆ ਜਮਾ ਜਮਾ ਜਮਾ।
ਹੂੰ ਬਾਕੀ ਝੋਲੀ ਦਿਖਾਉਂਦੇ ਆ, ਲੈ ਬਾਈ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਚਾਰ ਹੀ ਥਣ ਨਿਕੜਵੇਂ ਪੂਰੇ ਗੈਪ ਤੇ, ਚੌੜੀ ਚੂੜੀ ਦੇਖ ਬਾਈ ਪਿੱਛੇ ਤੋਂ।
ਚੌੜੀ ਦੇਖੋ ਡਾਕਟਰ ਬੱਚੀ ਕਿਵੇਂ ਪਿੱਛੇ ਤੋਂ।
ਹੂੰ, ਟੀਕਾ ਬਹੁਤ ਛੇਤੀ ਲਾਊ ਹਨਾ, ਕਾਬਲਾ ਜਮਾ, ਚਾਹੇ ਅੱਜ ਜਾ ਕੇ ਟੀਕਾ ਲਗਵਾ ਦੇ।
ਹਾਂ, ਟੀਕੇ ਦਾ ਕਾਬਲਾ ਬਾਈ ਇਹ, ਇਹਦਾ ਕਿਤੇ ਹੁਣ ਹੀਟ ਆ ਗਿਆ ਉਹਦੇ ਟੀਕਾ ਲੈਣਾ ਇਹਨੇ।
ਹੂੰ, ਸਹੀ ਗੱਲ ਆ ਬਾਈ ਦੀ, ਭਾਉਂਦੀ ਅੱਜ ਜਾ ਕੇ ਸੀਮਨ ਲਗਾ ਦੇ ਦੇ ਪੁਸ਼ਟ ਲੈਣਾਗਾ।
ਤੋੜ ਕੇ ਦਿਖਾ ਦੇ। ਮਾ ਕਿਤੇ ਹੀਟ ਆ ਗਈ ਯਾਰ, ਉਹਦੇ ਨੇ ਟੀਕਾ ਲੈਣਾ।
ਹਾਂ, ਇਹ ਨਹੀਂ ਹੈਗਾ ਵੀ ਮਹੀਨਾ ਦੋ ਮਹੀਨੇ ਸਮਾਈ ਭਾਲਦੀ ਆ, ਜਾਣ ਸਾਰ ਸੀਮਨ ਲਊਗੀ।
ਨਾ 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 ਨਾ, ਤਿਆਰ ਆ ਬੱਚੀ ਜਮਾ ਬਾਈ।
ਤੇ ਕੀ ਮੁੱਲ ਆ ਵੀਰੇ ਜਾਇਜ਼ ਆ?
ਇਹਦਾ ਮੁੱਲ ਆਪਾਂ ਅਠਾਈ ਹਜ਼ਾਰ ਰੱਖਾਂਗੇ, ਉਹਦੇ ਵੀ ਅਠਾਈ ਮੰਗਿਆ ਸੀ ਇਹਦੇ ਨਾਲ ਦੀ ਦਾ।
ਹੂੰ,
ਬੰਦਿਆਂ ਨੇ ਪੜਾਕੇ ਦੇ ਨੇ ਬੱਚੀ ਲੈ ਲਈ ਆਪਾਂ ਤੋਂ ਫੋਨ ਤੇ ਉਹ।
ਬੱਚੀ ਚੰਗੀ ਆ, ਸਾਰੇ ਅੰਗ ਅੰਗ ਸਾਰੇ ਚੰਗੇ ਆ।
ਹਾਂ, ਪੂਰੀ ਬਾਈ ਚੰਗੀ, ਆਪਾਂ ਐਵੇਂ ਪੈਂਤੀ ਹਜ਼ਾਰ ਮੁੱਲ ਕਰੀ ਹੈਗੇ। ਪੂਰੀ ਲੱਤਾਂ ਦਿਖਾਓ ਕਿਵੇਂ ਸਿੱਧੀਆਂ ਲੱਤਾਂ ਗਾ ਜਮਾ।
ਹਾਂ, ਪ੍ਰਿੰਟ ਤੋਂ ਲੈ ਕੇ ਪੂਛ ਤੋਂ ਲੈ ਕੇ ਕੰਨਾਂ ਤੋਂ ਲੈ ਕੇ ਹਨਾ, ਸਾਰੀ ਚੀਜ਼ ਓਕੇ ਆ, ਮੁੱਲ ਜਾਇਜ਼ ਆ।
ਕੰਨ ਏਡੇ ਏਡੇ ਕੰਨ ਆਈ ਗੋਲ ਜਮਾ,
ਹਾਂ, ਅਠਾਈ ਹਜ਼ਾਰ ਰੁਪਈਆ ਮੁੱਲ ਆ ਬਾਈ, ਮਾਨਤਾਨ ਜ਼ਰੂਰ ਹੋ ਜੂ। ਚੌੜੀ ਚੂੜੀ ਫੁੱਲ, ਸੀਵਣ ਦੇ ਬਿਲਕੁਲ ਕਾਬਲ ਆ ਬਾਈ।
ਜਮਾ ਜਾਇਜ਼ ਰੇਟ ਰੱਖਿਆ ਆਪਾਂ, ਕਾਬਲਾ ਬਾਈ ਜਮਾ।
ਹਾਂ, ਅੱਗੇ ਬਾਈ ਇੱਧਰ ਵੱਡੀਆਂ ਚ ਆ ਗਏ।
ਹੁਣ ਆ ਬਾਈ ਖੀਰੀ ਬੱਸੀ ਆ।
ਠੀਕ ਆ, ਕਿਆ ਬਾਤ ਆ ਬਾਈ।
ਹਾਂ, ਦੰਦੋਂ ਖੀਰੀ ਆ ਤੇ ਬਾਕੀ ਬੱਛੀ ਦੇਖੋ ਤੁਸੀਂ।
ਹੂੰ, ਬੱਚੀ ਦੇਖੋ।
ਅਗਲਾ ਕਹਿ ਹੁੰਦਾਗਾ ਵੀ ਬੱਛੀ ਆ ਫਲਾਨਾ ਕੱਦ, ਨਾਲੇ ਕੱਦ ਦਿਖਾ ਦਿਓ, ਨਾਲੇ ਆਪਾਂ ਉਹ ਦਿਖਾਵਾਂਗੇ।
ਹੂੰ,
ਤੁਰਦੀ ਨਹੀਂ ਤੇ ਲਹਿਰੇ ਦਾ ਬਾਹਲਾ ਕਰਦੀ ਆ ਇਹ।
ਨਾ ਤਾਂ ਬੱਚੀ ਦਾ ਹੀ ਵੱਜਦਾ ਹਨਾ, ਅੱਗੇ ਕੁਆਲਟੀਆਂ ਆ ਜਾਂਦੀਆਂ।
ਹਾਂ ਹਾਂ, ਨਾ ਬੱਛੀ ਵੱਜਣੀ ਬੱਛੀ ਆ, ਕੱਦ ਦੇਖੋ ਤੇ ਬੱਛੀ ਦਾ ਖੜੀ ਆ ਨਾ ਘੋੜੀ ਵਾਂਗੂ।
ਹੂੰ, ਲੈ ਹਾਂ, ਕੰਨ ਦੇਖੋ, ਬਰੀਡ ਦੇਖੋ ਬਈ, ਫੇਸ ਬੜਾ ਚੰਗਾ ਨਾ, ਬੋਦੀ ਬਾਦੀ ਪੂਰੀ ਚੰਗੀ ਆ।
ਆ ਬੋਦੀ ਬਾਦੀ ਦਿਖਾਓ ਯਾਰ ਬੱਛੀ ਦੀ, ਕੁਆਲਿਟੀ ਦਾ ਮੁੱਲ ਪੈਂਦਾ ਬਾਈ, ਜਮਾ ਜਾਇਜ਼ ਰੇਟ ਰੇਟ ਹੀ ਰੱਖਣਾ ਆਪਾਂ ਉਹਦੇ ਵਾਂਗੂ।
ਸਹੀ ਗੱਲ ਆ ਬਾਈ। ਰੇਟ ਬਾਈ ਕਹਿੰਦਾ ਜਮਾਂ ਜਾਇਜ਼ ਕਰਾਂਗੇ, ਕੋਈ ਚੱਕ।
ਹਾਂ, ਵੀ ਪਤਾ ਲੱਗੇ ਬੰਦੇ ਨੂੰ ਵੀ ਹਾਂ ਚੀਜ਼ ਹੈਗੀ ਆ।
ਹੂੰ, ਕਿਆ ਬਾਤ ਹੈ ਯਾਰ, ਫੇਸ ਦੇਖਿਓ ਯਾਰ, ਕਿਆ ਬਾਤ ਆ।
ਦੇਖ ਬੋਦੀ ਬਾਦੀ ਡਾਕਟਰ,
ਹਜੇ ਥੋੜੀ ਜੀ।
ਬਾਕੀ ਆ ਦੇਖ ਰੰਗ ਰੁੰਗ ਬੱਛੀ ਦਾ, ਇਹ ਤਾਂ ਗੱਲ ਕਰ ਰਹੇ ਨਮਾਈ ਜੀ ਕਰਕੇ ਗਿੱਲੀ ਜੀ ਆ, ਤੇ ਇਹਦਾ ਸੁੱਕ ਕੇ ਕੋਈ ਹੋਰ ਹੀ ਬਣ ਜਾਣਾ।
ਹਾਂ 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 ਹਾਂ, ਇੱਧਰ ਨੂੰ ਤੋਰ ਬਾਈ ਮਾੜੀ ਜੀ ਖੁੱਲ ਕੇ ਜੇ, ਤੇ ਬਰੀਡ ਦਿਖਾਉਂਦੇ ਆ। ਕੱਦ ਦੇਖੋ, ਫੁੱਲ ਕੱਦ, ਫੁੱਲ ਬਰੀਡ, ਪ੍ਰਿੰਟ ਬੜਾ ਚੰਗਾ, ਚੰਗੀ ਆ, ਲੰਮੇ ਲੰਮੇ ਆ, ਰਾਜੀ ਆ, ਪਲੀ ਵੀ ਆ, ਝੋਲੀ ਵੀ ਦਿਖਾਵਾਂਗੇ।
ਆ ਦਿਖਾ ਦਿਓ,
ਫੇਸ ਦੇਖੋ ਬਾਈ, ਜਮਾ ਡਾਇਮੰਡ ਪੀਸ ਆ, ਫੁੱਲ ਕੱਦ ਆ, ਦੰਦ ਵੀ ਬਾਈ ਕਹਿੰਦਾ ਜਮਾ ਖੀਰੀ ਆ ਗਈ।
ਬਾਹਲੀ ਚੰਗੀ ਡਾਕਟਰ ਬੱਛੀ ਆ, ਨਜਾਇਜ਼ ਆ। ਖੀਰੀ ਆ, ਦੰਦੋਂ ਵੀ ਦਿਖਾ ਦੇ। ਕਈ ਵਾਰ ਬੰਦਾ ਐ ਕਹਿ ਦਿੰਦਾ ਵੀ ਉਹੀ ਕਹੀ ਜਾਂਦੇ ਆ ਇਹ, ਆਪਾਂ ਉਹ ਕੰਮ ਹੀ ਨਹੀਂ ਕਰਨਾ ਲਾਂਭੇ ਵਾਲਾ।
ਹੂੰ, ਬਾ ਠੀਕ ਆ ਬਾਈ। ਬਾਕੀ ਹੂੰ, ਲੈ ਜਮਾ ਖੀਰੀ ਆ, ਕਿਆ ਬਾਤ ਆ, ਜਮਾ ਖੀਰੀ ਆ।
ਕਿਵੇਂ ਚੀਜ਼ ਹੋਈ ਆਪਾਂ ਉਵੇਂ ਹੀ ਦਿਖਾਉਣੀ ਆ। ਆਹ ਦੇਖ ਲਓ, ਖੀਰੀ ਆ ਨਾ, ਕੱਚੀ ਖੀਰੀ ਆ ਬੱਸੀ ਹਜੇ।
ਹੂੰ,
ਹਜੇ ਬੱਸੀ ਨੇ ਜੇ ਸੇਵਾ ਹੋ ਗਈ ਪਤਾ ਹੀ ਨਹੀਂ ਅੱਗੇ ਕਿੱਥੇ ਕੱਦ ਖੜਾਉਣਾਗਾ।
ਤੇ ਕੀ ਮੁੱਲ ਕਰਤਾ ਫਿਰ ਜਾਇਜ਼ ਦਾ?
ਮੁੱਲ ਇਹਦਾ ਜਮਾ ਜਾਇਜ਼ ਕਰਾਂਗੇ ਆਪਾਂ, ਪੈਂਤੀ ਹਜ਼ਾਰ ਰੁਪਇਆ ਜੇ ਰੇਟ ਹੀ ਕਰਾਂਗੇ।
ਠੀਕ ਆ,
ਹਾਂ, ਜੇ ਹੋਰ ਕਿਤੇ ਬੱਸੀ ਹੁੰਦੀ ਪੰਤਾਲੀ ਹਜ਼ਾਰ ਰੇਟ ਹੋਣਾ ਸੀ ਬੱਸੀ ਦਾ, ਤੁਹਾਨੂੰ ਪਤਾ ਹੀ ਹੈ, ਤੁਸੀਂ ਨਿੱਤ ਵੀਡੀਓ ਪਾਉਂਦੇ ਹੋ।
ਸਹੀ ਗੱਲ ਆ ਬਾਈ। ਪੈਂਤੀ ਹਜ਼ਾਰ ਰੁਪਇਆ ਜਮਾ ਜਾਇਜ਼ ਮੁੱਲ।
ਹਾਂ, ਬਾ ਮਾਨ ਤਾਂ ਨਹੀਂ ਹੋਊ ਇਹਦੇ ਚੋਂ, ਬਾਹਲੀ ਖਿੱਚ ਧੂੜੀ ਇਹਦੇ ਚ ਹੋਣੀ।
ਝੋਲੀ ਝੋਲੀ ਦੇਖੋ, ਝੋਲੀ। ਹੂੰ, ਝੋਲੀ ਦੇਖੋ, ਲੈ ਚਾਰ ਹੀ ਥਾਣਾ ਬਾਈ।
ਬਾਕੀ ਦੇਖੋ ਚਾਰ ਥਾਣਾ। ਹਾਂ ਹਾਂ, ਜਮਾ ਜਾਇਜ਼ ਰੇਟ ਆ, ਇਹ ਰੇਟ ਤੇ ਏਡੀ ਬੱਸੀ ਕੋਈ ਦੇ ਦੇ ਖੀਰੀ, ਆਪਣੀ ਜ਼ਿੰਮੇਵਾਰੀ ਹੈ।
ਹੂੰ, ਸਹੀ ਗੱਲ ਆ ਬਾਈ। ਹੂੰ, ਸਹੀ ਆ ਬਾਈ।
ਹਾਂ,
ਅੱਗੇ ਬਾਈ ਦੋ ਨੰਬਰ ਤੇ ਆ ਗਈ ਵੱਡੀਆਂ ਚੋਂ, ਗੱਬਣ ਆ ਇਹ,
ਇਹ ਦੋ ਨੰਬਰ ਤੇ ਆ ਗਈ ਬਾਈ, ਢਾਈ ਮਹੀਨਿਆਂ ਦੀ ਚੈੱਕ ਪਾਸ ਹੈ।
ਢਾਈ ਮਹੀਨੇ ਦੀ ਗੱਬਣ, ਚੈੱਕ ਪਾਸ।
ਹਾਂ, ਗਾਰੰਟੀ ਆਪਣੀ ਆਪਣੀ ਕਰਾਈ ਵੀ ਆ, ਬੰਦਾ ਉਹਦੀ ਕਰਾ ਸਕਦਾ।
ਠੀਕ ਆ ਬਾਈ। ਹੂੰ, ਠੀਕ ਆ, ਦੰਦਾਂ ਚੋਂ ਵੀ ਖੀਰੀ ਆ।
ਤੇ ਦੰਦੋਂ ਡਾਕਟਰ ਖੀਰੀ ਆ ਇਹ। ਹਾਂ, ਦੰਦੋਂ ਖੀਰੀ ਆ, ਵੀਡੀਓ ਤੇ ਦਿਖਾ ਦਿਓ, ਆ ਦਿਖਾ ਦਿਓ ਮੜੀ, ਚੈੱਕ ਕਰਾ ਦਿਓ।
ਫੇਸ ਫੇਸ ਦੀ ਬਿਊਟੀ ਦੇਖੋ। ਹੂੰ, ਫੇਸ ਦੀ ਬਿਊਟੀ ਕਮਾਲ ਆ। ਲੈ ਬਾਈ, ਦੰਦ ਜ਼ਰੂਰ, ਕਿਆ ਬਾਤ ਆ ਬਾਈ।
ਕਈ ਵਾਰ ਬੰਦਾ ਕਹਿ ਦਿੰਦਾ ਵੀ ਉਹੀ ਨਾ ਕਹਤਾ ਹੋਵੇ। ਹਾਂ, ਦੰਦੋਂ ਖੀਰੀ ਆ, ਢਾਈ ਮਹੀਨੇ ਚੈੱਕ ਪਾਸ ਬੱਸੀ ਆ ਤੇ ਰੇਟ ਇਹਦਾ ਜਾਇਜ਼ ਕਰਨਾ।
ਹੂੰ ਹੂੰ, ਸਹੀ ਗੱਲ।
ਬਾਕੀ ਨਾ ਬੱਚੀ ਦਿਖਾਇਓ ਤੁਸੀਂ ਕੁਆਲਿਟੀ, ਆ ਥਾਣ ਚੈੱਕ ਕਰਾ ਦਿਓ।
ਹੂੰ, ਕੁਆਲਿਟੀ ਇੱਕ ਨੰਬਰ। ਹੂੰ, ਥਣ ਝੋਲੀ ਚੈੱਕ ਕਰਵਾਉਂਦੇ।
ਹਾਂ, ਚੈੱਕ ਕਰਾ ਦਿਓ ਝੋਲੀ।
ਪ੍ਰਿੰਟ ਬਾਜ, ਕੱਦ ਬਾਜ, ਸਾਰੇ ਪਾਸਿਓਂ ਓਕੇ ਆ। ਦੰਦਾਂ ਚ ਲੈ ਜਮਾ ਬਈ, ਕਿਆ ਬਾਤ।
ਤੇ ਬਾਕੀ ਆਹ ਡਾਕਟਰ ਚੀਜ਼ ਦਿਖਾਓ ਇਹਦੀ ਬੱਚੀ ਦੀ, ਚੌੜੀ ਦਿਖਾਓ ਬੱਚੀ ਕਿੰਨੀ ਹੈ ਪਿੱਛੋਂ, ਪੁੜੇ ਪੜੇ ਦੇਖ ਲਓ।
ਹੂੰ, ਚੌੜੀ ਚੂੜੀ ਬਹੁਤ ਆ। ਹੂੰ, ਸਹੀ ਗੱਲ ਆ ਬਈ।
ਬਾਕੀ ਆ ਲੱਤਾਂ ਲੁੱਤਾਂ ਦੇਖੋ ਕਿਵੇਂ ਬੱਚੀ ਦੀਆਂ, ਤੇ ਜਮਾ ਜਾਇਜ਼ ਰੇਟ ਕਰਨਾ।
ਹੂੰ, ਸਹੀ ਗੱਲ ਆ। ਤੋਰੀ ਵੀਰੇ, ਤੋਰੀ ਨੂੰ।
ਹਾਂ, ਜੇ ਕੋਈ ਬਾਈ ਲੈ ਗਿਆ ਸਮਾਈ ਵਾਲਾ ਤਾਂ ਯਾਦ ਕਰੂ ਵੀ ਹਾਂ ਬੱਚੀ ਲਿਆਈ। ਬਰੀਡ ਦਿਖਾ ਦੇ ਨਾਲੇ, ਦੇਖ ਲੈ ਖੜੀ ਹੈ ਨਾ ਘੋੜੀ ਵਾਂਗੂ।
ਹੂੰ, ਸਹੀ ਆ ਬਾਈ, ਸਹੀ ਆ।
ਬਰੀਡ ਦਾ ਮੁੱਲ ਪੈਂਦਾ, ਦੇਖੋ ਚੌੜੀ ਬੱਚੀ ਕਿੰਨੀ ਹੈ ਪਿੱਛੇ ਤੋਂ।
ਤੇ ਕੀ ਮੁੱਲ ਰੱਖਿਆ ਜਾਇਜ਼ ਜਿਹਾ ਫਿਰ ਇਹਦਾ ਜੀ?
ਮੁੱਲ ਇਹਦਾ ਜਮਾ ਜਾਇਜ਼ ਕਰਾਂਗੇ ਡਾਕਟਰ ਆਪਾਂ, ਬਾਹਲਾ ਨਹੀਂ ਇਹਦੇ ਚ ਹੋਣਾ ਫਰਕ ਕੋਈ ਗੱਭਣ ਕਰਕੇ।
ਹੂੰ ਹੂੰ ਮਾਨਤਾਨ ਹੋ ਜੂ।
ਮੁੱਲ ਦਾ ਪਚਵੰਜਾ ਹਜ਼ਾਰ ਹੀ ਹੈ। ਹਾਂ, ਮਾਨਤਾਨ ਕਰ ਦਿਆਂਗੇ।
ਠੀਕ ਆ।
ਬਾਕੀ ਖੀਰੀ ਬੱਚੀ ਆ, ਤੂੰ ਕੱਦ ਕਾਠ ਦਿਖਾ ਬੱਚੀ ਨੇ ਜਾ ਕੇ ਖੜਨਾ ਕਿੱਥੇ ਆ।
ਕਿਆ ਬਾਤ ਆ ਬਈ। ਹੂੰ, ਬਿਊਟੀ ਬਹੁਤ ਆ ਨਾ।
ਖੜੀ ਆ ਨਾ ਘੋੜੀ ਵਾਂਗੂ।
ਹੂੰ, ਪਚਵੰ ਪਚਵੰਜਾ, ਸਹੀ ਗੱਲ ਆ, ਪਚਵੰਜਾ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਚੀਜ਼ਾਂ ਦੇ ਚੀਜ਼ਾਂ ਦੇ ਮੁੱਲ ਪੈਂਦੇ ਆ। ਚਾਲੀ ਚਾਲੀ ਦਾ, ਪੰਤਾਲੀ ਪੰਤਾਲੀ ਬਈ ਫੰਡਰ ਬੱਸੀਆਂ ਦਾ ਮੰਗੀ ਜਾਂਦੇ ਆ।
ਨਹੀਂ ਚੱਲਦਾ ਬਈ ਹੁਣ।
ਇਹਨੇ ਹੁਣ ਜਾ ਕੇ ਖੁਰਾਕ ਖਾ ਕੇ ਦੂਜੇ ਪਾਸੇ ਚੱਲ ਲੱਗ ਜਾਣਾ।
ਹੂੰ, ਸਹੀ ਗੱਲ ਹੈ, ਚੰਗੇ ਰੁਪਈਏ ਵਟਾਊ ਅੱਗੇ ਜਾ ਕੇ, ਕਿਉਂ ਸਮਾਂ ਵੀ ਮੰਨ ਕੇ ਚੱਲ।
ਹਾਂ, ਆਹ ਦੇਖੋ ਪੁੜੇ ਪੜੇ ਦੇਖੋ ਬੱਸੀ ਦੇ।
ਹੂੰ, ਸਹੀ ਗੱਲ।
ਬਾਕੀ ਲੱਤਾਂ ਲੁੱਤਾਂ ਘੋੜੀ ਵਰਗੀ ਬੱਸੀ ਆ, ਨਜਾਇਜ਼ ਚੰਗੀ ਆ।
ਹੂੰ, ਸਹੀ ਆ, ਸਹੀ ਆ ਬਾਈ। ਅੱਗੇ ਤਿੰਨ ਨੰਬਰ ਤੇ ਇਧਰੋਂ।
ਆ ਵੀ ਡਾਕਟਰ ਆਪਣੀ ਦੋ ਦੰਦ ਬੱਸੀ ਆ।
ਠੀਕ ਆ।
ਬਾਕੀ ਬਰੀਡ ਦਿਖਾ ਦਿਓ ਬੱਸੀ ਦੇ, ਆਪਾਂ ਇਹਦੇ ਬਾਰੇ ਬੋਲਣਾ ਕੁਛ ਨਹੀਂ ਵੀ ਫਲਾਨੀ ਦੀ ਧੌਂਕੀ ਦੀ, ਆਪਾਂ ਤੋਂ ਗੱਪ ਨਹੀਂ ਵੱਜਦੇ।
ਬਰੀਡ ਚੈੱਕ। ਹੂੰ
ਉਦੋਂ ਵੀ ਆਪਾਂ ਦੱਸਿਆ ਸੀ ਵੀਡੀਓ 'ਚ।
ਹੂੰ
ਆ ਤੇ ਸੱਤ ਮਹੀਨਿਆਂ ਦੀ ਚੈੱਕ ਪਾਸ ਬੱਸੀ ਆ ਤੇ ਦੋ ਦੰਦ ਆ ਮੂੰਹੋਂ, ਚਾਹੇ ਚੈੱਕ ਕਰ ਲਓ।
ਠੀਕ ਆ। ਦੋ ਦੰਦ ਆ। ਲੈ ਬਾਈ, ਚੈੱਕ ਜ਼ਰੂਰ ਕਰਵਾਵਾਂਗੇ, ਕੋਈ ਚੱਕਰ ਨਹੀਂ।
ਹਾਂ,
ਲੈ ਦੰਦ ਚੈੱਕ ਕਰ ਲਓ। ਮਾੜਾ ਕਰ ਦੇ ਬੋਲੇ ਜਾਂ ਥੱਲੇ ਨੂੰ ਮਾੜਾ ਜਿਹਾ, ਦੁਬਾਰੇ ਦਿਖਾ ਦੇ, ਕਲੀਅਰ ਜਿਹਾ ਕਰ ਦੇ।
ਆਹ ਦੇਖ ਲਓ ਦੋ ਦੰਦ ਆ ਗਏ। ਲਓ ਜੀ ਲਓ, ਕਲੀਅਰ ਕਰੋ ਆਪਾਂ ਜਮਾ, ਗੱਪ ਮਾਰਨੇ ਨਹੀਂ।
ਹੂੰ ਹੂੰ ਬਸ ਠੀਕ ਆ, ਬਾ ਓਕੇ ਆ ਜਮਾ।
ਹਾਂ, ਬਾਕੀ ਦਿਖਾਓ ਬੱਸੀ ਉੱਥੇ ਉਧਰ ਤੋਰੀ ਕਰਾਂ।
ਹੂੰ, ਫੇਸ ਬੜਾ ਚੰਗਾ, ਬੋਦੀ ਚੰਗੀ ਆ, ਪਲੀ ਵੀ ਆ। ਕਿੰਨੇ ਟਾਈਮ ਦੀ ਗੱਭਣ ਦੱਸਿਆ?
ਸੱਤ ਮਹੀਨਿਆਂ ਦੀ ਡਾਕਟਰ, ਚੈੱਕ ਪਾਸ ਆ ਕਰਾ ਕੇ ਲੈ ਕੇ ਜਾਵੇ।
ਚੈੱਕ ਪਾਸ ਹਨਾ, ਅਗਲਾ ਆਪਦੀ ਕਰਾ ਲੇ ਹਨਾ ਵੀਰੇ। ਹੂੰ, ਸਹੀ ਗੱਲ।
ਠੰਡਾ ਟੀਕਾ ਲਵਾ ਕੇ ਲਿਆਏ, ਚੈੱਕ ਕਰਾ ਕੇ ਲਿਆਏ, ਸਾਰਾ ਵਾ ਕਰਕੇ ਆਏ ਆ ਕਾਰਵਾਈ।
ਠੀਕ ਆ ਬਾਈ। ਹਾਂ, ਚੰਗੀ ਆ, ਝੋਲੀ ਕਮਾਲ ਆ ਹਨਾ, ਹਾਂ ਪੱਟ ਦੀ ਤੁਰੀ ਆਉਂਦੀ ਆ ਗੱਦੀ ਥੱਲੇ।
ਹਾਂ, ਬਾਕੀ ਬੱਸੀ ਦੀ ਚਮਕ ਦਿਖਾ ਦੇ। ਮਾਹ ਕਾਹਦੀਆਂ ਗੱਲਾਂ ਕਾਹਦੀਆਂ ਗੱਲਾਂ, ਦੋ ਮਹੀਨਿਆਂ 'ਚ ਹੋਰ ਹੀ ਕੁਛ ਬਣ ਜਾਣਾ।
ਹੂੰ, ਸਹੀ ਗੱਲ ਆ ਬਾਈ।
ਹਾਂ, ਦੋ ਮਹੀਨੇ ਸੂਪ ਪੈਣਾ ਬੱਸੀ ਨੇ।
ਚੰਗੀ ਸੇਵਾ ਤੇ ਤੇ ਹੋ ਗਈ ਨਾ ਦੋ ਮਹੀਨਿਆਂ ਚ ਬੱਚੀ ਦਾ।
ਹਾਂ ਹਾਂ ਹਾਂ, ਪਲੀ ਵੀ ਆ ਬੱਸੀ, ਇਹੋ ਜਿਹੀ ਗੱਲ ਨਹੀਂ ਕੋਈ।
ਹਾਂ, ਪਲੀ ਵੀ ਆ, ਖੁਰਦੀ ਆ ਬੱਚੀ ਹਨਾ, ਖੁਰਦੀ ਆ ਬੱਚੀ ਊਂ ਵੀ ਹਨਾ, ਦੱਸਦੀ ਆ ਘੁਲੀ ਪਈ ਆ ਤਾਂ ਹੁਣ।
ਖਵਾ ਦੇ ਗੇੜਾ ਹੋਰ ਆ ਇਹਨੂੰ, ਗੇੜਾ ਹੋਰ ਖਵਾ ਦੇ, ਖਿੱਚਦੀ ਆ। ਹਾਂ ਹਾਂ ਹਾਂ, ਦੇਖੋ ਦੇਖੋ ਆ ਝੋਲੀ ਦੇਖ ਲਾ ਲੈ।
ਹੂੰ, ਸਹੀ ਗੱਲ ਆ। ਤੇ ਕੀ ਮੁੱਲ ਆ ਜਾਇਜ਼ ਆ ਫਿਰ?
ਮੁੱਲ ਇਹਦਾ ਆਪਾਂ ਕਰਾਂਗੇ ਪੈਂਹਠ ਹਜ਼ਾਰ ਰੁਪਈਆ, ਮਾਣ ਤਾਣ ਕਰ ਦਿਆਂਗੇ।
ਮਾਨਤਾਨ ਹੋ ਜੂ। ਠੀਕ ਆ ਬਾਈ, ਪੈਂਹਠ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ।
ਹਾਂ, ਜਾਇਜ਼ ਰੇਟ ਆ, ਐਵੇਂ ਆਪਾਂ ਸੱਤਰ ਪਝੱਤਰ ਮੰਗੀ ਅੱਗੇ ਉਹ ਗੱਲ ਹੀ ਨਹੀਂ।
ਹੂੰ
ਹਾਂ, ਆਪਣਾ ਤਾਂ ਬਸ ਵੇਚਣ ਵਾਲਾ ਕੰਮ ਹੁੰਦਾ ਵੀ ਆਉਂਦਾ ਜਾਨਵਰ ਕਦੋਂ ਵਿਕ ਜੇ।
ਹੂੰ, ਸਹੀ ਗੱਲ ਆ ਬਾਈ।
ਬਾਕੀ ਕੁਆਲਿਟੀ ਦਿਖਾ ਦਿਓ, ਲੇਵਾ ਲੂਵਾ ਦਿਖਾਉਣੇ ਆ ਬੱਚੀ ਦਾ, ਤੁਹਾਨੂੰ ਆਪ ਹੀ ਮੰਨੇਗਾ।
ਹੂੰ, ਸਹੀ ਗੱਲ ਆ।
ਚਮਕ ਦੇਖ ਬੱਚੀ ਦੀ,
ਆ ਚਮਕਦੀ ਆ ਪੂਰੀ ਹਨਾ।
ਮੈਂ ਸੱਪ ਵਾਂਗੂ ਚਮਕਦੀ ਆ, ਖੁਰਾਕ ਖਾਧੀ ਵੀ ਦੱਸਦੀ ਆ।
ਹਾਂ, ਨਹੀਂ ਆਉਂਦੀ ਆ ਬਾਹਰ ਨੂੰ, ਖੁਰਾਕ ਦੱਸਦੀ ਆ ਵੀ ਹੈਗੀ ਕੋਈ।
ਹਾਂ, ਆ ਫੜੀ ਮੂੰਹ।
ਹਾਂ, ਬਾਕੀ ਝੋਲੀ ਦਿਖਾਉਣੀ ਆ।
ਹਾਂ ਹਾਂ, ਦੇਖ ਲਓ ਸੀਲ ਕਿੰਨੀ ਆ ਬੱਸੀ ਨਾਲੇ।
ਹੂੰ, ਕਿਆ ਬਾਤ ਆ, ਥਣ ਵੀ ਚਾਰ ਹੀ ਆ ਹਨਾ।
ਮੈਂ ਕਿਹਾ ਚਾਰ ਥਣ ਬਈ ਜਮਾ, ਜਿਹੜੀ ਗੱਲ ਹੋਈ ਉਹੀ ਕਹਾਂਗੇ ਆਪਾਂ, ਐਵੇਂ ਉਹ ਕਰੀ ਅੱਗੇ ਗੱਪ ਜੇ ਮਰੀ ਕੋ ਕੰਮ ਹੀ ਕਰਨਾ ਆਪਾਂ।
ਹੂੰ, ਆ ਬਲ ਬੁਲ ਪੂਰੇ ਆ, ਲੇਵਾ ਚੰਗਾ ਕੱਢੂਗੀ। ਹੂੰ, ਅੱਗੇ ਗਾਂ।
ਹਾਂ, ਆਹ ਗਾਂ ਆ ਗਈ ਆਪਣੇ ਕੋਲੇ।
ਕਿਹੜਾ ਸੂਆ ਸੂੰਦੀ ਹੈ ਬਾਈ?
ਇਹ ਬਾਈ ਦੂਜਾ ਕਹਿ ਕੇ ਦਿੱਤੀ ਆ ਮਾਲਕਾਂ ਨੇ, ਆਪਾਂ ਚਾਹੇ ਤੀਜਾ ਮੰਨ ਲਓ ਚਾਹੇ ਦੂਜਾ ਮੰਨ ਲਓ, ਆਪਾਂ ਨੂੰ ਕਿਹੜੀ ਗੱਲ ਕਹੀ ਆ, ਉਹੀ ਕਹੀ ਆ।
ਠੀਕ ਆ। ਠੀਕ ਆ ਜੀ। ਹੂੰ।
ਆਪਾਂ ਇਹ ਗਾਂਆਂ ਦਾ ਕੰਮ ਵੀ ਤੁਹਾਨੂੰ ਪਤਾ ਹੀ ਅੱਗੇ ਵੀਡੀਓ ਪਾਉਂਦੇ ਹੋ। ਇਹ ਬੱਸੀਆਂ ਸੀਗੀਆਂ ਚਾਰ ਉਹਨਾਂ ਕੋਲੇ, ਉਹ ਕਹਿੰਦਾ ਬਾਈ ਪੰਜੇ ਪਸ਼ੂ ਇਕੱਠੇ ਦੇਣੇ ਆ।
ਬੱਚੀਆਂ ਦਾ ਹੀ ਹੁੰਦਾ ਜ਼ਿਆਦਾਤਰ। ਹਾਂਜੀ। ਠੀਕ ਆ।
ਹਾਂ ਵੀ ਇਕੱਲੀ ਨਹੀਂ ਦੇਣੀ, ਬਾਕੀ ਲੇਬਲ ਲੂਬਲ ਦੀ ਕੁਆਲਿਟੀ ਦਿਖਾ ਦਿਓ ਤੁਸੀਂ, ਦਿਖਾਓ ਸਹੀ।
ਹੂੰ। ਲੇਵਾ ਚੰਗਾ ਹਨਾ। ਕਿੰਨੇ ਦਿਨ ਪਏ ਆ? ਦਿਨ ਕਿੰਨੇ ਪਏ ਆ ਸਹੀ ਜੀ?
ਦੇਣਾ ਆਪਾਂ ਨੂੰ ਪੰਜ ਚਾਰ ਦਿਨ ਕਿਹਾ ਉਹਨਾਂ ਨੇ, ਦੇਣਾ ਐ ਦੇਖ ਲੈ ਪੰਜ ਕੁ ਤਾਂ ਲਈ ਜਾਊ ਹਜੇ, ਦਿਸੀ ਜਾਂਦੀ ਆਪਾਂ ਨੂੰ।
ਹੂੰ ਹੂੰ ਹੂੰ।
ਬਾਕੀ ਲੇਵੇ ਨੂੰ ਦਿਖਾਓ ਕਿਵੇਂ ਆ ਕੁਆਲਿਟੀ ਲੇਵੇ ਦੀ, ਐਨ ਇਹ ਗੋਡਿਆਂ 'ਚ ਵੱਜਦਾ ਫਿਰੂ,
ਸਹੀ ਗੱਲ ਆ ਬਾਈ, ਲੈ। ਸਹੀ ਗੱਲ ਆ, ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ।
ਕੱਚੀ ਕੱਚੀ ਆ ਬਾਈ ਬੱਸੀ। ਦੇਖ ਤੂੰ ਲੇਵਾ ਦਿਖਾ,
ਲੇਵਾ ਲੇਵਾ ਦੇਖੋ ਲੈ, ਕਿਆ ਬਾਤ ਆ ਬਾਈ। ਚਾਰ ਹੀ।
ਥਣ ਥੁਣ ਦੇਖ ਲੱਗਿਆ ਵਾ, ਟਾਇਟ ਲੇਵੇ ਦੀ, ਐ ਨਹੀਂ ਵੀ ਇੱਥੇ ਬੋਰੇ ਵਾਂਗੂ ਲੈ ਕੇ ਤੁਰੀ ਫਿਰੂ।
ਹੂੰ, ਸਹੀ ਗੱਲ ਆ। ਕਿੰਨਾ ਦੁੱਧ ਦੇ ਦੂ? ਦੁੱਧ ਕਿੰਨਾ ਦੇ ਦੂ ਐਸਟੀਮੇਟ ਜਾਂ?
ਦੁੱਧ ਬਾਈ ਜੇ ਮੈਂ ਕਹਿੰਦਾ ਸੇਬ ਵਾਲੇ ਘਰੇ ਜਾਵੜੀ ਤਾਂ ਇਹ ਚੌਵੀ ਪੱਚੀ ਨੂੰ ਮੂੰਹ ਮਾਰੂਗੀ ਜੇ ਸੇਬ ਵਾਲੇ ਘਰੇ ਜਾਵੜੀ।
ਹੂੰ ਹੂੰ। ਸਹੀ ਗੱਲ ਆ ਬਾਈ।
ਹਾਂ, ਬਾਕੀ ਦੁੱਧ ਤਾਂ ਸੇਵਾ ਦਾ, ਆਪਾਂ ਅੱਗੇ ਬੱਸੀਆਂ ਦੀ ਵੀ ਇਹੀ ਗੱਲ ਕਰਦੇ ਆਂ।
ਹੂੰ।
ਬਾਕੀ ਦਾ ਬਾਈ ਭਾਂਡਾ ਦੱਸਦਾ, ਆਪਾਂ ਨਹੀਂ ਕਹਿੰਦੇ।
ਭਾਂਡਾ ਦੱਸਦਾ, ਸਹੀ ਗੱਲ ਆ ਬਾਈ।
ਹਾਂ, ਭਾਂਡਾ ਕਹਿੰਦਾ ਤਾਂ ਪੱਚੀ ਚੌਵੀ ਪੱਚੀ ਲੀਟਰ ਕੱਢ ਸਕਦੀ ਹੈ।
ਹੂੰ, ਕੁਆਲਿਟੀ ਬਹੁਤ ਆ।
ਹਾਂ, ਕੁਆਲਿਟੀ ਬਾਈ ਆ ਮੂੰਹ ਮਾ ਦਿਖਾਓ, ਛੱਡੀ ਬੂਥੀ ਬਾਥੀ ਦਿਖਾਓ ਬੱਸੀ ਦੀ, ਦੇ ਕੰਨ ਕੁੰਨ ਦਿਖਾ ਦੇ ਨਾਲੇ, ਉਹ ਗੱਲ ਨਹੀਂ ਵੀ ਛਿੱਤਰ ਕੰਨੀ ਹੂ।
ਫੇਸ ਦਿਖਾਈ, ਫੇਸ ਦਿਖਾ ਉਰੇ ਨੂੰ ਮਾੜਾ ਜਿਹਾ ਕਿਰਾ। ਲੈ ਬਾਈ ਫੇਸ ਲੈ, ਕਿਆ ਬਾਤ ਆ। ਬਰੀਡ, ਹਾਂ ਬਰੀਡ, ਸਹੀ ਗੱਲ ਆ, ਬਰੀਡ ਬਹੁਤ ਆ।
ਹਾਂ, ਇੱਧਰ ਨੂੰ ਆ ਜਾ ਮੜਾ ਜਾ, ਇੱਥੇ ਦਿਖਾਉਣੇ ਆ।
ਹੂੰ, ਸਹੀ ਗੱਲ ਆ। ਲੈ ਤੋਰਾ ਚੈੱਕ ਕਰ ਲਓ, ਬਰੀਡ ਫੁੱਲ ਆ ਕਰਮ ਵਾਲੀ ਦੇ। ਹੂੰ।
ਆ ਦਿਖਾਓ ਕੰਨ ਕੁੰਨ ਦਿਖਾਓ ਇਹਦੇ।
ਕੱਲੀ ਕੱਚੀ ਕੱਚੀ ਆ ਨਾ।
ਹਾਂ, ਕੰਨ ਦਿਖਾ ਦਿਓ ਨਾਲੇ ਕਿੰਨੇ ਚੰਗੇ ਆ।
ਹੂੰ। ਮੁੱਲ ਕੀ ਇਹਦਾ? ਜਾਇਜ਼ ਆ ਬਾਈ।
ਮੁੱਲ ਜਮਾ ਆਪਾਂ ਦੇਣ ਲੈਣ ਹੀ ਕਰਨਾ ਯਾਰ, ਇਹਦਾ ਬੜਾ ਵੱਡਾ ਕੋਈ ਮੁੱਲ ਨਹੀਂ ਕਰਨਾ, ਮੁੱਲ ਆਪਾਂ ਅੱਸੀ ਹਜ਼ਾਰ ਰੁਪਏ ਕਰਨਾ।
ਹੂੰ। ਮਾਨਤਾਨ ਹੋ ਜੂ?
ਹਾਂ, ਮਾਣ ਤਾਣ ਕਰ ਦਿਆਂਗੇ।
ਠੀਕ ਆ ਬਾਈ, ਅੱਸੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ।
ਹਾਂ, ਐਵੇਂ ਨੱਬੇ ਪਚਾਨਵੇਂ ਉਹ ਪਚਾਸੀ ਮੰਗੀ ਅੱਗੇ।
ਹੂੰ
ਬਾਕੀ ਕੁਆਲਿਟੀ ਦਿਖਾ ਦੇ ਲੇਵੇ ਦੀ, ਚਾਰ ਸਪੇਰੋਂ ਦਿਖਾ ਦੇ, ਬੰਦੇ ਨੂੰ ਜਚੇ ਵੀ ਹਾਂ ਚੀਜ਼ ਹੈਗੀ ਆ।
ਹੂੰ। ਹੈਗੀ ਆ।
ਹਾਂ ਹਾਂ, ਆਹ ਦਿਖਾ ਦਿਓ ਲੇਵਾ ਲੂਵਾ ਕਿਵੇਂ ਬੱਸੀ ਦਾ।
ਹੂੰ। ਲੈ ਬਾਈ ਕੁਆਲਿਟੀ ਚੈੱਕ ਕਰ ਲਓ, ਇੱਕ ਨੰਬਰ ਆ। ਲੇਵਾ ਦਿਖਾਵਾਂਗੇ ਮਗਰ ਮੂਹਰਲਾ ਲੇਵਾ ਕਰਮ ਵਾਲੀ ਨੂੰ ਲੱਗ।
ਹਾਂ, ਦੇਖੋ ਮੂਹਰੇ ਲੇਵਾ,
ਲੈ ਬਾਈ ਕਿਆ ਬਾਤ ਆ, ਬਹੁਤ ਲੇਵਾ।
ਥਣ ਥੁਣ ਦੇਖ ਲੱਗਿਆ ਵਾ ਡਾਕਟਰ, ਬੱਤ ਦਾ ਥਣ ਲੱਗਿਆ ਵਾ, ਐ ਨੀ ਵੀ ਇਹ ਖਰਾਬ ਜੀ ਹੋਈ ਜਾਂਦੇ ਬੜੇ ਵੱਡੇ ਵੱਡੇ ਥਣ ਜੇ।
ਹੂੰ। ਬਾਈ ਜੇ ਕੋਈ ਇਕੱਠੀਆਂ ਲਵੇ ਬੱਚੀਆਂ, ਵਧੀਆ ਮਾਨਤਾਨ ਹੋ ਜੂ?
ਹਾਂ ਬਾਈ, ਇਕੱਠਿਆਂ ਦਾ ਕਰ ਦਿਆਂਗੇ ਮਾਣ ਤਾਣ।
ਹੂੰ
ਅੱਗੇ ਆਪਣੀਆਂ ਸਾਰੀਆਂ ਬੰਦੇ ਇੱਕ ਤਾਂ ਲੈ ਗਏ ਅਕਲ ਗਏ ਦੇ, ਤੇ ਇੱਕ ਆਪਣਾ ਯੂਪੀ ਆ ਲੈ ਗਏ, ਸਾਰੀਆਂ ਬੱਸਾਂ ਯੂਪੀ ਆ ਆਪਣੀਆਂ।
ਹੂੰ। ਠੀਕ ਆ।
ਹਾਂ, ਉਹ ਬੰਦੇ ਨੇ ਨਾਲ ਦੀ ਨਾਲ ਪੈਸੇ ਪਾ ਦੇ ਆਪਾਂ ਨੂੰ, ਕਹਿੰਦਾ ਬਾਈ ਬੱਸੀਆਂ ਹੋ ਗਈਆਂ ਮੇਰੀਆਂ, ਤੀਜੇ ਫੋਨ ਤੇ ਬੱਸੀਆਂ ਆਪਣੀਆਂ ਸੇਲ ਹੋ ਗਈਆਂ ਸੀ।
ਹੂੰ। ਠੀਕ ਆ। ਹੂੰ।
ਫੋਨ ਤੁਹਾਨੂੰ ਪਤਾ ਹੀ ਹੈ ਵੀ ਕਿੰਨੇ ਆਏ ਆ, ਤੇ ਤੁਹਾਨੂੰ ਜਾਇਜ਼ ਰੇਟ ਅੱਜ ਵੀ ਜਾਇਜ਼ ਆ।
ਮੁੱਲ ਵੀ ਜਾਇਜ਼ ਸੀ ਹਨਾ, ਅੱਜ ਵੀ ਰੇਟ ਜਾਇਜ਼ ਆ।
ਹਾਂ, ਜਮਾ ਜਾਇਜ਼ ਆ।
ਬਾਕੀ ਕੁਆਲਿਟੀ ਤੇ ਆ ਲੈ, ਕੁਆਲਿਟੀ ਕਿੱਥੇ ਮਿਲਦੀ ਆ?
ਹਾਂ, ਇਹ ਮਿਲਦੀ ਨਹੀਂ ਬਾਈ, ਇਹੋ ਜਿਹੀ ਬੱਸੀ ਕਿੱਥੇ ਮਿਲਦੀ ਆ?
ਹੂੰ, ਇਹੋ ਜਿਹੀ ਕੁਆਲਿਟੀ ਕਿੱਥੋਂ ਮਿਲਦੀ ਆ? ਸਹੀ ਗੱਲ ਆ ਬਾਈ, ਕਿਆ ਬਾਤ ਆ। ਤੇ ਕਿਸੇ ਵੀਰ ਨੂੰ ਬਾਈ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ।
ਇਹੋ ਜਿਹੀ ਚੀਜ਼ ਬਾਈ ਮਿਲਦੀ ਨਹੀਂ ਨਾ।
ਧੰਨਵਾਦ ਵੀਰੇ। ਹਾਂਜੀ, ਧੰਨਵਾਦ।
ਬਾਕੀ ਉਹ ਖੀਰੀ ਬੱਸੀ ਦੇਖ ਲਓ ਆਪਣੀ, ਐਡਾ ਕੱਦ ਕਿੱਥੇ ਮਿਲਦਾਗਾ।
ਹਾਂਜੀ।